ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਅੱਜ ਤਰੀਕ ਆ 26 ਅਗਸਤ। ਲੰਘੀ ਰਾਤ ਸਾਰੀ ਰਾਤ ਇੱਥੇ ਬਾਰਿਸ਼ ਹੋਈ ਗਈ ਆ, ਤਾਂ ਕਰਕੇ ਸਵੇਰੇ ਸਵੇਰੇ 6 ਵਜੇ ਮੈਂ ਘੱਗਰ ਦੇ ਵਿੱਚ ਪਾਣੀ ਦੇਖਣ ਵਾਸਤੇ ਆਇਆਗਾ। 6 ਵੱਜ ਕੇ 10 ਕੁ ਮਿੰਟ ਹੋਏ ਹੈਗੇ। ਇਦੂੰ ਗਾਹਾਂ ਆਪਣੀ ਕਾਰ ਜਾਂਦੀ ਨਹੀਂ ਹੁਣ, ਇਦੂੰ ਗਾਹਾਂ ਪੈਦਲ ਜਾਣਾ ਪੈਂਦਾ ਹੈਗਾ। ਜਾ ਕੇ ਦੇਖਦੇ ਆ ਕਿੰਨਾ ਕੁ ਹੈਗਾ, ਇੱਥੇ ਕੀ ਹੋਇਆ। ਅਸਲ ਵਿੱਚ ਕੱਲ੍ਹ ਤੋਂ ਹੀ ਬਾਰਿਸ਼ ਹੋਈ ਜਾਂਦੀ ਆ, ਹੈਗੀ ਥੋੜ੍ਹੀ ਆ। ਜਿਵੇਂ ਹੁਣ ਮੇਰੇ ਪਿੱਛੇ ਕਿਣਮਣ ਕਣੀ ਆ, ਦੇਖੋ, ਇਹ ਕਿਤੇ ਤੇਜ਼ ਹੋ ਜਾਂਦੀ ਆ, ਕਿਤੇ ਹੌਲੀ ਹੋ ਜਾਂਦੀ ਆ, ਹੋਈ ਪਰ ਸਾਰੇ ਏਰੀਏ 'ਚ ਜਾਂਦੀ ਆ ਇਹ। ਜਿਹੜੀ ਜ਼ਿਆਦਾ ਬਾਰਿਸ਼ ਹੈਗੀ ਉਹ ਸੰਗਰੂਰ, ਪਟਿਆਲਾ ਉਧਰਲੇ ਪਾਸੇ ਹੈਗੀ, ਇੱਧਰਲੇ ਪਾਸੇ ਘੱਟ ਹੈਗੀ। ਜਿਹੜਾ ਸੰਗਰੂਰ ਪਟਿਆਲਾ ਹੈਗਾ, ਉਧਰ ਦੇ ਨਾਲੋਂ ਇੱਧਰਲੇ ਪਾਸੇ ਬਾਰਿਸ਼ ਘੱਟ ਹੈਗੀ। ਤਾਂ ਲੱਤ ਜਵਾਬ ਦੇ ਜਾਂਦੀ ਆ। ਹੁਣ ਵੀ ਕਿਣਮਣ ਤਿਲਕੂਗਾ। ਹੁਣ ਵੀ ਕਿਣਮਣ ਕਣੀਆਂ ਹੋਈ ਜਾਂਦੀਆਂ ਗੀਆਂ। ਜਦੋਂ ਇੱਧਰਲੇ ਪਾਸੇ ਪਾਣੀ ਆ ਜਾਣਾ, ਜਿਹੜਾ ਆਹ ਥਾਂ 'ਚ ਆਈ ਜਾਂਦਾ ਇੱਧਰਲੇ ਪਾਸੇ, ਉਦੋਂ ਵੱਧ ਜਾਂਦਾ ਹੈਗਾ। ਬਾਕੀ ਆਪਾਂ ਨੂੰ ਪਹਾੜਾਂ ਦੇ ਵਿੱਚ ਦਿਨੇ ਪਤਾ ਲੱਗੂਗਾ ਵੀ ਪਹਾੜਾਂ ਦੇ ਵਿੱਚ ਕੀ ਹਾਲ ਚਾਲ ਹੈਗਾ, ਕਿਉਂਕਿ 10 ਕੁ ਵਜੇ ਤੋਂ ਬਾਅਦ ਹੀ ਫੋਨ ਫਾਨ ਚੱਕਦੇ ਆ ਬੰਦੇ। ਸਾਰੀ ਰਾਤ ਬਾਰਿਸ਼ ਹੋਈ ਹੈਗੀ। ਰਾਤ ਤਾਂ ਗੱਜਦਾ ਹੀ ਬਹੁਤ ਖਤਰਨਾਕ ਸੀਗਾ। ਤੁਹਾਨੂੰ ਰਸਤਾ ਦਿਖਾਉਣਾ ਮੈਂ ਕਿਹੋ ਜਿਹਾ ਹੈਗਾ। ਪਲੀਜ਼ ਮੇਰੀ ਵੀਡੀਓ ਸ਼ੇਅਰ ਕਰ ਦਿਆ ਕਰੋ, ਮਿਹਨਤ ਬਹੁਤ ਲੱਗਦੀ ਹੈਗੀ। ਦੇਖ ਲਓ ਬਾਈ, ਕਾਰ ਮੇਰੀ ਉੱਥੇ ਖੜ੍ਹ ਗਈ ਤੇ ਹੁਣ ਮੈਂ ਪੈਦਲ ਚੱਲਿਆ। ਇੱਕ 'ਚ ਤਿਲਕਣ ਵਾਲੀ ਆ, ਲੱਤ ਪਹਿਲਾਂ ਹੀ ਕਹਿੰਦੀ ਆ ਟੁੱਟੂਗੀ ਤੇ ਦੁਬਾਰੇ ਕੱਚੀ ਕੱਚੀ ਹੈਗੀ ਹਜੇ। ਇਹੋ ਜਿਹਾ ਮਾਹੌਲ ਆ ਜੀ ਅੱਜ 26 ਅਗਸਤ। ਇੱਥੋਂ ਕਿੱਧਰ ਹੀ ਲੰਘੀਏ ਹੁਣ? ਹਾਏ ਵੇ ਹਰਵਿੰਦਰਾ, ਕਿੱਧਰ ਦੀ ਜਾਵੇਂਗਾ ਵੇ? ਸ਼ੇਅਰ ਕਰ ਦਿਆ ਕਰੋ ਵੀਡੀਓ ਮਿੱਤਰੋ, ਇਹੀ ਰਿਕੁਐਸਟ ਹੈ ਮੇਰੀ। ਮੇਰਾ ਇਹੀ ਤੇਲ ਪਾਣੀ ਹੈਗਾ, ਜਿੰਨੀ ਵੀਡੀਓ ਸ਼ੇਅਰ ਕਰੋਗੇ ਉਹ ਮੇਰਾ ਤੇਲ ਪਾਣੀ ਹੈਗਾ। ਸਾਰੀ ਰਾਤ ਬਾਰਿਸ਼ ਹੋਈ ਆ, ਸਾਰੀ ਰਾਤ। 2 ਵਜੇ ਤਾਂ ਰਾਤ ਗੱਜ ਹੀ ਬਹੁਤ ਭੈੜਾ ਰਿਹਾ ਸੀ, ਸੁੱਤੇ ਪਏ ਨੂੰ ਜਗਾਉਂਦਾ ਸੀ ਰਾਤ ਤਾਂ। ਲਓ ਮਿੱਤਰੋ, ਪਹੁੰਚ ਗਏ ਆਪਾਂ ਘੱਗਰ ਤੇ। ਇੱਧਰਲੇ ਪਾਸੋਂ ਆਇਆਗਾ, ਉਹ ਖੜ੍ਹੀ ਆ ਮੇਰੀ ਕਾਰ। ਉੱਪਰ ਨਾ ਪੁਲ ਤੋਂ ਪਤਾ ਨਹੀਂ ਲੱਗਦਾ, ਪੁਲ ਤੋਂ ਐਂ ਤਾਂ ਪਤਾ ਲੱਗ ਜੂ ਵੀ ਕਿੰਨਾ ਪਾਣੀ ਚੱਲਦਾ, ਪਰ ਜਿੱਥੋਂ ਪਾਣੀ ਮੁੜਿਆ ਹੁੰਦਾ ਰਾਤ ਨੂੰ ਚੜ੍ਹਾਈ ਕਰਕੇ, ਉਹ ਨਹੀਂ ਪਤਾ ਲੱਗਦਾ ਵੀ ਰਾਤ ਕਿੰਨਾ ਵਧਿਆ ਸੀਗਾ। ਉਹਦੇ ਵਾਸਤੇ ਥੱਲੇ ਹੀ ਆਉਣਾ ਪੈਂਦਾ ਗਾ। ਇੱਕ ਤਾਂ ਟਾਹਲੀਆਂ ਵਾਲੀਆਂ ਲਾਉਂਦੇ ਆ ਇੱਥੇ। ਲਓ ਦੋਸਤੋ, ਇਹੋ ਜਿਹੇ ਹਾਲਾਤ ਨੇਗੇ, ਤਕਰੀਬਨ ਨਾਰਮਲ ਹੀ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਬਾਕੀ ਆਪਾਂ ਨੇੜੇ ਜਾ ਕੇ ਦੇਖਦੇ ਆ ਖਾਰ ਕਿੱਥੋਂ ਤੱਕ ਪਾਈ ਵੀ ਆ, ਕਿੰਨਾ ਕੁ ਚੜ੍ਹਿਆ ਪਾਣੀ। ਲਓ ਜੀ ਦੋਸਤੋ, ਕਰੋ ਦਰਸ਼ਨ ਘੱਗਰ ਦੇ। ਇਹੋ ਜਿਹੇ ਹਾਲਾਤ ਨੇ 26 ਅਗਸਤ। ਅੱਜ ਪਾਣੀ ਵੱਧ ਹੈਗਾ, ਪਹਿਲਾਂ ਨਾਲੋਂ ਦੁੱਗਣਾ ਤਿੱਗਣਾ ਹੋਇਆ ਪਿਆ ਹੈਗਾ। ਜਿਹੜੇ ਆਮ ਦਿਨ ਆ ਨਾ, ਆਮ ਦਿਨਾਂ ਦੇ ਨਾਲੋਂ ਥੋੜ੍ਹਾ ਜਿਹਾ ਪਾਣੀ ਵੱਧ ਆ ਇਹ। ਜਿਹੜੇ ਆਮ ਦਿਨ ਨੇ, ਆਮ ਦਿਨਾਂ ਦੇ ਨਾਲੋਂ ਥੋੜ੍ਹਾ ਜਿਹਾ ਪਾਣੀ ਵੱਧ ਆ, ਦੁੱਗਣਾ ਲਾ ਲਓ, ਐਦੂੰ ਵੱਧ ਨਹੀਂ ਪਾਣੀ ਹੈਗਾ ਇਹ। ਜਿਹੜਾ ਛੱਤਬੀੜ ਚਿੜੀਆ ਘਰ ਦੇ ਬੈਕ ਸਾਈਡ ਬੰਨ੍ਹ ਬਣਿਆ ਹੋਇਆ ਹੈਗਾ, ਉੱਥੇ ਦੀ ਮਿਣਤੀ ਗਿਣਤੀ ਹੁੰਦੀ ਆ, ਉੱਥੇ ਇਹਨੂੰ 8-9 ਹਜ਼ਾਰ ਕਿਊਸਕ ਕਹਿੰਦੇ ਹੁੰਦੇ ਆ ਉਹ। ਜਦੋਂ ਇੱਥੇ ਹੋ ਗਿਆ ਨਿਸ਼ਾਨੀ ਜਿਹੀ ਤੇ, ਇਹ ਮੇਰੀਆਂ ਨਿਸ਼ਾਨੀਆਂ ਲਾਈਆਂ ਵੀਆਂ ਆਪਦੀਆਂ, ਐਦੂੰ ਵੱਧ ਨਹੀਂ ਪਾਣੀ ਹੈਗਾ ਇਹ। ਜਿਹੜਾ ਤੁਹਾਡੇ ਕੋਲ ਪਾਣੀ ਵਧਿਆ ਹੋਇਆ ਹੈਗਾ, ਇਸ ਵਕਤ ਘੱਗਰ ਦਰਿਆ ਦੇ ਵਿੱਚ ਪਾਣੀ ਵਧਿਆ ਹੋਇਆ, ਉਹ ਵਧਿਆ ਹੈਗਾ ਪਟਿਆਲਾ, ਸੰਗਰੂਰ ਬਾਰਿਸ਼ ਹੋਣ ਕਰਕੇ। ਭਵਾਨੀਗੜ੍ਹ, ਪਾਤੜਾਂ, ਸੰਗਰੂਰ, ਪਟਿਆਲਾ, ਇਹ ਸਾਰੇ ਪਾਸੇ ਭਾਰੀ ਬਾਰਿਸ਼ ਹੈਗੀ। ਕੱਲ੍ਹ ਮੈਂ ਸੰਗਰੂਰ ਆਇਆ ਹੋਇਆ ਸੀਗਾ, ਬਹੁਤ ਜ਼ਿਆਦਾ ਮੀਂਹ ਸੀਗਾ, ਆਪਦੀਆਂ ਅੱਖਾਂ ਸਾਹਮਣੇ ਦੇਖ ਕੇ ਗਿਆ ਸੀ, ਬਹੁਤ ਜ਼ਿਆਦਾ ਜ਼ਬਰਦਸਤ ਬਾਰਿਸ਼ ਸੀਗੀ। ਰਾਤ ਮੈਂ ਤਕਰੀਬਨ 11 ਵਜੇ ਗਿਆ ਗਾ, ਉਦੋਂ ਵੀ ਬਾਰਿਸ਼ ਹੋਈ ਜਾਂਦੀ ਸੀ 11 ਵਜੇ। ਸੰਗਰੂਰ ਤੋਂ ਲੈ ਕੇ ਚੰਡੀਗੜ੍ਹ ਤੱਕ ਮੈਨੂੰ ਸਾਰੇ ਰਾਹ ਮੀਂਹ ਪੈਂਦਾ ਹੈ ਰਾਤ 11 ਵਜੇ, ਇੰਨੀ ਜ਼ਿਆਦਾ ਬਾਰਿਸ਼ ਹੋਈ ਸੀਗੀ। ਇੱਥੇ ਪਰ ਘੱਟ ਹੈਗੀ। ਇਹ ਪਹਿਲੀ ਵਾਰ ਹੋਇਆ ਵੀ ਚੰਡੀਗੜ੍ਹ ਵਾਲੇ ਪਾਸੇ ਬਾਰਿਸ਼ ਘੱਟ ਹੋਵੇ ਤੇ ਪੰਜਾਬ 'ਚ ਵੱਧ ਹੋਵੇ, ਨਹੀਂ ਹਮੇਸ਼ਾ ਚੰਡੀਗੜ੍ਹ ਹੀ ਵੱਧ ਹੁੰਦੀ ਸੀਗੀ।
ਇਸ ਵਾਰ ਐਤਕੀ ਹੋਇਆਗਾ ਇੱਧਰ ਪੰਚਕੂਲਾ, ਜੀਰਕਪੁਰ, ਡੇਰਾਬੱਸੀ, ਇੱਧਰਲੇ ਪਾਸੇ ਸਾਰੇ ਕਿਤੇ ਘੱਟ ਹੈਗੀ ਤੇ ਪੰਜਾਬ ਵਾਲੇ ਪਾਸੇ ਵੱਧ ਹੈਗੀ। ਇੱਥੋਂ ਇਹਦੇ ਵਿੱਚ 1% ਵੀ ਡਰ ਵਾਲੀ ਗੱਲ ਹੈ ਨਹੀਂਗੀ ਘੱਗਰ ਦੀ। ਇੱਥੋਂ ਪੰਚਕੂਲੇ ਤੋਂ 1 ਵੀ ਪਰਸੈਂਟ ਡਰ ਵਾਲੀ ਗੱਲ ਕੋਈ ਨਹੀਂ ਹੈਗੀ। ਬਾਕੀ ਦਿਨੇ ਮੈਂ ਦੋਨੇ ਡੈਮ ਦੇਖ ਕੇ ਆਉਂਗਾ, ਕੌਸ਼ੱਲਿਆ ਵੀ ਤੇ ਸੁਖਨਾ ਲੇਕ ਵੀ, ਦੋਨਾਂ ਨੂੰ ਦੇਖ ਕੇ ਫਿਰ ਤੁਹਾਨੂੰ ਸ਼ਾਮ ਨੂੰ 6 ਵਜੇ ਦੁਬਾਰੇ ਮਿਲੂੰਗਾ। ਫਿਰ ਉਦੋਂ ਆਪਾਂ ਦੱਸਾਂਗੇ ਵੀ ਕਿਹੋ ਜਿਹੇ ਹਾਲ ਆ, ਕੀ ਆਗੇ, ਪਾਣੀ ਵਧੂਗਾ ਜਾਂ ਘਟੂਗਾ। ਆਉਣ ਵਾਲੇ ਦਿਨ ਹੋਣਗੇ, ਉਹ ਵਧਣਗੇ ਕਿ ਘਟਣਗੇ, ਆਪਾਂ ਨੂੰ ਦਿਨੇ ਪਤਾ ਲੱਗੂਗਾ। ਪਰ ਇਸ ਵਕਤ ਘੱਗਰ ਦੇ ਵਿੱਚ ਡਰ ਵਾਲੀ ਗੱਲ 1% ਵੀ ਨਹੀਂ ਹੈਗੀ, ਚਿੰਤਾ ਮੁਕਤ ਹੋ ਜਾਓ ਤੁਸੀਂ। ਸਤਲੁਜ ਤੇ ਬਿਆਸ ਉਹਨਾਂ ਨੇ ਬਹੁਤ ਤਾਂਡਵ ਕਰ ਰਹੇ ਆ। ਸਤਲੁਜ ਤੇ ਬਿਆਸ ਦੋਨੋਂ ਦਰਿਆਵਾਂ ਨੇ ਬਹੁਤ ਜ਼ਿਆਦਾ ਨੁਕਸਾਨ ਕਰਤਾ। 2023 ਦੀ ਵੀਡੀਓ ਸੋਚੋ, ਅੱਖਾਂ ਸਾਹਮਣੇ ਘੁਮਾਓ, ਜਦੋਂ ਘੱਗਰ ਟੁੱਟਿਆ ਸੀਗਾ, ਉਦੋਂ ਕਈ ਗੁਣਾ ਵੱਧ, ਉਸ ਤੋਂ ਕਈ ਗੁਣਾ ਵੱਧ ਨੁਕਸਾਨ ਕਰ ਰਿਹਾ ਬਿਆਸ ਤੇ ਸਤਲੁਜ ਦਰਿਆ ਦੋਨੋਂ ਰਲ ਕੇ। Pong dam ਦੇ ਵਿੱਚੋਂ ਬਹੁਤ ਜ਼ਿਆਦਾ ਪਾਣੀ ਆ। ਉਧਰ ਬਿਆਸ ਤੇ ਸਤਲੁਜ ਦੋਨੇ ਦਰਿਆ ਬਹੁਤ ਜ਼ਿਆਦਾ ਨੁਕਸਾਨ ਕਰ ਰਹੇ ਆ। Pong dam ਦੇ ਵਿੱਚੋਂ ਤੇ ਭਾਖੜਾ ਡੈਮ ਦੇ ਵਿੱਚੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈਗਾ, ਜਿਸ ਕਰਕੇ ਜਿਹੜਾ ਉਧਰਲਾ ਇਲਾਕਾ ਹੈਗਾ, Pong dam ਵਾਲਾ ਮੰਡ ਇਲਾਕਾ ਸਾਰਾ ਉਹਨੇ ਬਿਲਕੁਲ ਡੋਬਤਾ। 40 ਪਿੰਡ ਬਿਲਕੁਲ ਡੋਬਤੇ, ਇੰਨਾ ਪਾਣੀ ਆ ਉਹ। ਤੁਸੀਂ 23 ਦੀ ਵੀਡੀਓ ਅੱਖਾਂ ਸਾਹਮਣੇ ਘੁਮਾਓ ਆਪਦੇ, ਕਿਵੇਂ ਕਿਹੋ ਜੀ ਸੀਗੀ ਘੱਗਰ ਦੀ, ਉਦੋਂ ਕਈ ਗੁਣਾ ਵੱਧ ਨੁਕਸਾਨ ਕਰ ਰਿਹਾ ਬਿਆਸ। Pong dam ਦੇ ਵਿੱਚੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈਗਾ, ਭਾਖੜਾ ਡੈਮ ਚੋਂ ਛੱਡਿਆ ਜਾ ਰਿਹਾ, ਕਿਉਂਕਿ ਜਿਹੜੇ ਸਤਲੁਜ ਦੇ ਉੱਤੇ 50-50 ਕਿਲੋਮੀਟਰ ਬਾਅਦ ਡੈਮ ਬਣੇ ਹੋਏ ਨਾ ਹਿਮਾਚਲ ਦੇ ਵਿੱਚ, ਉਹਨਾਂ ਦੇ ਵਿੱਚੋਂ ਪਾਣੀ ਛੱਡਦੇ ਆ, ਖੜੀ ਛੱਲ ਆਉਂਦੀ ਆ ਫਿਰ 2-2 3-3 ਮੀਟਰ ਦੀ, ਉਹ ਛੱਲ ਆ ਕੇ ਗਾਹਾਂ ਭਾਖੜਾ ਡੈਮ 'ਚ ਵੱਜਦੀ ਆ, ਉਹ ਵਧਾਉਂਦੀ ਆ। ਉਧਰ ਇੰਨਾ ਨੁਕਸਾਨ ਹੋ ਰਿਹਾ ਹੈਗਾ। ਇੱਧਰਲੇ ਪਾਸੇ ਕੁਛ ਨਹੀਂ, ਘੱਗਰ ਵਾਲੇ ਪਾਸੇ ਬਿਲਕੁਲ ਵੀ ਨਹੀਂ ਹੈਗਾ। ਜਿਵੇਂ ਮੈਂ ਕਹਿਣਾ ਹੁੰਦਾ ਵੀ ਘੱਗਰ ਵਿਚਾਲੋਂ ਤੁਰਦਾ ਹੈਗਾ, ਸਿਰਮੌਰ ਜ਼ਿਲ੍ਹਾ ਅੱਧਾ ਦਿੱਲੀ ਵਾਲੇ ਪਾਸੇ ਨੂੰ ਚਲਾ ਜਾਂਦਾ ਪਾਣੀ, ਅੱਧਾ ਇੱਧਰਲੇ ਪਾਸੇ ਆ ਜਾਂਦਾ, ਤਾਂ ਕਰਕੇ ਟਿਕਿਆ ਹੈਗਾ ਘੱਗਰ ਵਾਲੇ ਪਾਸੇ। ਇਸ ਵਾਰੀ ਲੱਗਦਾ ਹੈਗਾ ਵੀ 2-3 ਦਿਨ ਹੋਰ ਆ, ਜਦੋਂ ਇਹ ਟੱਪ ਗਏ ਉਦੋਂ ਬਾਅਦ ਕੋਈ ਖਤਰਾ ਨਹੀਂ ਹੈਗਾ। ਹੁਣ ਵੀ ਮੈਂ ਤੁਹਾਨੂੰ ਕਹਿਣਾ ਗਾ ਵੀ ਨਹੀਂ ਖਤਰਾ ਹੈਗਾ, ਘੱਗਰ ਦਾ ਨਹੀਂ ਖਤਰਾ ਹੈਗਾ। ਇੱਕ ਮੇਰਾ ਪੇਜ ਆ ਫੇਸਬੁੱਕ ਤੇ ਹਰਵਿੰਦਰ ਢਿੱਲੋਂ ਨਾਮ ਤੇ, ਉਹਦਾ ਲਿੰਕ ਆ ਡਿਸਕ੍ਰਿਪਸ਼ਨ ਦੇ ਵਿੱਚ, ਉਸ ਨੂੰ ਜ਼ਰੂਰ ਫੋਲੋ ਕਰ ਲਿਓ। ਬਾਕੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਰ ਲਓ, ਕਮੈਂਟ ਕਰ ਦਿਆ ਕਰੋ ਵਧੀਆ।